ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਬੜੇ ਚਾਅ ਦੇ ਨਾਲ NDA ਦੇ ਗਠਬੰਧਨ ਦੇ ਤਹਿਤ ਨਰਿੰਦਰ ਮੋਦੀ ਦੇਸ਼ ਦੇ ਤੀਜੀ ਵਾਰ ਲਗਾਤਾਰ ਪ੍ਰਧਾਨ ਮੰਤਰੀ ਬਣੇ, ਲੇਕਿਨ ਉਹ ਚਾਅ, ਉਹ ਖੁਸ਼ੀ ਦੀ ਲਹਿਰ ਇਹ ਨਵੇਂ ਸਾਲ ਦੇ ਵਿੱਚ ਗਮ 'ਚ ਬਦਲ ਗਈ, ਕਿਉਂਕਿ ਖਤਰੇ ਦੀ ਘੰਟੀ ਵੱਜ ਚੁੱਕੀ ਹੈ ਭਾਰਤੀ ਜਨਤਾ ਪਾਰਟੀ ਵਿੱਚ। ਭਾਰਤੀ ਜਨਤਾ ਪਾਰਟੀ ਵਿੱਚ ਨਵੇਂ ਸਾਲ ਸ਼ੁਰੂ, ਅੱਜ ਪਹਿਲਾ ਦਿਨ ਹੈ, ਵੱਡਾ ਖਿਲਾਰਾ ਪੈ ਗਿਆ ਹੈ। ਆਖਰਕਾਰ ਭਾਰਤੀ ਜਨਤਾ ਪਾਰਟੀ ਟਿਕੇਗੀ ਜਾਂ ਨਾ ਟਿਕੇਗੀ, ਇਸ ਬਾਰੇ ਗੱਲਬਾਤ ਕਰਦੇ ਹਾਂ, ਕਿਉਂਕਿ ਜਿਹਦੇ ਸਿਰ ਉੱਤੇ ਭਾਰਤੀ ਜਨਤਾ ਪਾਰਟੀ ਤੀਜੀ ਵਾਰ ਇਹ ਕਾਮਯਾਬ ਹੋਈ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਬਣਾਉਣ ਦੇ ਵਿੱਚ, ਉਹਦੇ ਵੱਲੋਂ ਆਪਣੇ ਦੋਵੇਂ ਹੱਥ ਖੜ੍ਹੇ ਕਰ ਦਿੱਤੇ ਗਏ ਨੇ। ਮੈਂ ਗੱਲ ਕਰ ਰਿਹਾ ਹਾਂ Nitish kumar ਦੀ। ਬਿਹਾਰ ਦੇ ਮੁੱਖ ਮੰਤਰੀ Nitish kumar ਨੇ ਖਤਰੇ ਦੀ ਘੰਟੀ ਵਜਾ ਦਿੱਤੀ ਹੈ ਭਾਰਤੀ ਜਨਤਾ ਪਾਰਟੀ ਵਾਲਿਆਂ ਦੇ ਲਈ, ਯਾਨੀ ਕਿ ਉਧਰ ਅਮਿਤ ਸ਼ਾਹ, ਨਰਿੰਦਰ ਮੋਦੀ, ਰਾਜਨਾਥ, ਨਿਤਿਨ ਗਡਕਰੀ ਅਤੇ ਜੇਪੀ ਨੱਡਾ ਵਰਗੇ ਨੂੰ ਭਾਜੜਾਂ ਪੈ ਗਈਆਂ ਨੇ ਕਿ ਆਖਰਕਾਰ ਸਾਡੀ ਹੁਣ ਸਰਕਾਰ ਟਿਕੇਗੀ ਜਾਂ ਨਾ ਟਿਕੇਗੀ, ਕਿਉਂਕਿ ਜਿਸ ਤਰ੍ਹਾਂ ਸੰਕੇਤ ਦੇ ਦਿੱਤੇ ਨੇ Nitish kumar ਹੋਰਾਂ ਨੇ, ਉਹਨਾਂ ਕਿਹਾ ਕਿ ਸੋਚ ਵਿਚਾਰ ਕੀਤਾ ਜਾਵੇਗਾ ਕਿ ਅਸੀਂ ਯਾਨੀ ਕਿ ਭਾਰਤੀ ਜਨਤਾ ਪਾਰਟੀ ਦੀ 2025 ਦੇ ਵਿੱਚ ਸਪੋਰਟ ਕਰਨੀ ਹੈ ਜਾਂ ਨਹੀਂ ਕਰਨੀ। ਜਿਹੜਾ ਅਲਾਇੰਸ, ਜਿਹੜਾ ਗੱਠਜੋੜ, ਗਠਬੰਧਨ ਕੀਤਾ ਗਿਆ ਹੈ, ਉਹ ਮੰਨ ਲਓ ਨੇਪਰੇ ਚੜ੍ਹਨਾ ਹੈ ਜਾਂ ਨਹੀਂ ਚੜ੍ਹਨਾ, ਯਾਨੀ ਕਿ ਭੰਬਲ ਭੂਸੇ ਪੈ ਗਈ ਹੈ ਭਾਰਤੀ ਜਨਤਾ ਪਾਰਟੀ, ਕਿਉਂਕਿ Nitish kumar ਨੂੰ ਪਤਾ ਹੈ ਕਿ ਜਿਸ ਤਰ੍ਹਾਂ ਨਾਲ ਮਿਸਬਿਹੇਵ ਭਾਰਤ ਦੇ ਕਿਸਾਨਾਂ ਨਾਲ ਭਾਰਤੀ ਜਨਤਾ ਪਾਰਟੀ ਵੱਲੋਂ ਕੀਤਾ ਜਾ ਰਿਹਾ ਹੈ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਿਹਾਰ ਦੇ ਵਿੱਚ ਲੋਕ ਸਾਨੂੰ ਵੋਟਾਂ ਨਹੀਂ ਪਾਉਣਗੇ, ਕਿਉਂਕਿ ਉਧਰ ਵੀ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ। ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਵੱਡਾ ਖਿਲਾਰਾ ਪਵੇਗਾ ਭਾਰਤੀ ਜਨਤਾ ਪਾਰਟੀ ਦੇ ਵਿੱਚ। ਭਾਰਤੀ ਜਨਤਾ ਪਾਰਟੀ ਦੇ ਮੌਜੂਦਾ ਪ੍ਰਧਾਨ ਮੰਤਰੀ ਨੂੰ ਬੜਾ ਵੱਡਾ ਝਟਕਾ ਲੱਗੇਗਾ, ਕਿਉਂਕਿ ਇਹ ਕਾਫੀ ਸਮੇਂ ਤੋਂ ਗੱਲਾਂ ਹੋ ਰਹੀਆਂ ਨੇ ਕਿ ਕਾਂਗਰਸ ਪਾਰਟੀ ਦੇ ਪ੍ਰਧਾਨ ਮੱਲਿਕਾ ਅਰਜੁਨ ਖੜਗੇ, Rahul Gandhi ਕਿਤੇ ਨਾ ਕਿਤੇ ਜਾ ਕੇ ਅੰਦਰ ਖਾਤੇ ਜੁੜੇ ਹੋਏ ਨੇ Nitish kumar ਹੋਣਾਂ ਦੇ ਨਾਲ। Nitish kumar ਦੇ ਜਿਹੜੇ ਸਹਿਯੋਗੀ ਨੇ, ਜਿਹੜੇ ਐਮਪੀ ਨੇ, ਜਿਹੜੇ ਸਾਂਸਦ ਨੇ, ਉਹ ਵੀ ਸੈਟੀਸਫਾਈ ਨਹੀਂ, ਕਿਉਂਕਿ ਜਿਹੜੀਆਂ ਮੰਗਾਂ Nitish kumar ਹੋਰਾਂ ਵੱਲੋਂ ਰੱਖੀਆਂ ਗਈਆਂ ਸੀ, ਐਟਲੀਸਟ ਗ੍ਰਹਿ ਮੰਤਰਾਲਾ ਤੇ Nitish kumar ਕੋਲ ਹੁੰਦਾ, ਲੇਕਿਨ ਉਧਰ ਲੈ ਕੌਣ ਗਿਆ ਦੁਬਾਰਾ? ਅਮਿਤ ਸ਼ਾਹ। ਅਮਿਤ ਸ਼ਾਹ ਤੇ Nitish kumar ਦੀ ਪਹਿਲਾਂ ਬਣਦੀ ਨਹੀਂ ਹੈ, ਆਪਸ ਵਿੱਚ ਇੱਟ ਕੁੱਤੇ ਦਾ ਵੈਰ ਹੈ, ਯਾਨੀ ਕਿ Nitish kumar ਪੂਰੀ ਤਰ੍ਹਾਂ ਤੰਗ ਨੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ, ਰਾਜਨਾਥ ਅਤੇ ਨਿਤਿਨ ਗਡਕਰੀ ਅਤੇ ਜੇਪੀ ਨੱਡਾ ਤੋਂ। ਯਾਨੀ ਕਿ ਇਹਨਾਂ ਦੀ ਮਿਲੀ ਭੁਗਤ ਸੀ ਕਿ ਸਰਕਾਰ ਬਣਾ ਲਈਏ, ਫਿਰ ਅਸੀਂ ਆਪਣੇ ਸੋਹਲੇ ਗਾਵਾਂਗੇ, ਆਪਣੀ ਮਨਮਰਜ਼ੀ ਕਰਾਂਗੇ। ਯਾਨੀ ਕਿ ਖੁੰਝੇ ਲੈਣ ਲਾਇਆ ਹੋਇਆ ਹੈ, ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਇਸੇ ਤਰ੍ਹਾਂ ਦੱਸਿਆ ਜਾ ਰਿਹਾ ਹੈ ਕਿ 2025 ਦੇ ਵਿੱਚ ਬੜਾ ਵੱਡਾ ਧਮਾਕਾ ਹੋਵੇਗਾ, ਚਾਹੇ ਉਹ ਜਨਵਰੀ 'ਚ ਹੋ ਜਾਵੇ ਤੇ ਚਾਹੇ ਉਹ ਫਰਵਰੀ ਦੇ ਵਿੱਚ ਹੋ ਜਾਵੇ। ਯਾਨੀ ਕਿ ਉਹ ਵਿਧਾਨ ਸਭਾ ਦੀਆਂ ਚੋਣਾਂ ਦਾ ਇੰਤਜ਼ਾਰ ਕਰ ਰਹੇ ਨੇ, ਉਸ ਤੋਂ ਬਾਅਦ ਗਠਬੰਧਨ ਟੁੱਟਣ ਦੀ ਉਮੀਦ ਹੈ ਅਤੇ ਫਿਰ ਬਣੇਗੀ ਕਾਂਗਰਸ ਪਾਰਟੀ ਦੀ ਸਰਕਾਰ, ਕਿਉਂਕਿ Nitish kumar ਅੰਦਰ ਖਾਤੇ ਕਿਤੇ ਨਾ ਕਿਤੇ ਹੁਣ ਵੀ ਸਪੋਰਟ ਜਿਹੜਾ ਹੈ Rahul Gandhi ਦੀ ਕਰ ਰਿਹਾ ਹੈ। ਧੰਨਵਾਦ।